ਖਾ ਕੇ ਚੰਨੀ ਸਾਹਿਬ ਨੂੰ ਵੀ ਚਸਕਾ ਪੈ ਗਿਆ ਗੱਦੀ ਦਾ। ਚੰਨੀ ਸਾਹਿਬ ਨੂੰ ਚਸਕਾ ਪੈ ਗਿਆ ਗੱਦੀ ਦਾ, ਉਹ ਹੁਣ ਚਸਕਾ ਇਹਨੂੰ ਟਿਕਣ ਨਹੀਂ ਦਿੰਦਾ। ਉਹ ਚਸਕੇ ਦਾ ਮਾਰਿਆ ਹੀ ਹੁਣ ਇਹ ਗਲੀ ਗਲੀ, ਕੁੱਚੇ ਕੁੱਚੇ, ਪੰਜਾਬ ਦੇ ਕੋਨੇ ਕੋਨੇ ਲੱਗਿਆ ਆ। ਔਰ ਮੈਂ ਬਤੌਰ ਕਮਿਸ਼ਨ ਦੇ ਚੇਅਰਮੈਨ ਇਹ ਗੱਲ ਕਹਿਣੀ ਚਾਹੁੰਦਾ, ਇਹ ਚਸਕਾ ਸਾਰਿਆਂ ਨੂੰ ਹੀ ਪੈਣਾ ਚਾਹੀਦਾ ਜਿਨ੍ਹਾਂ ਨੂੰ ਅੱਜ ਤੱਕ ਵਾਰੀ ਨਹੀਂ ਮਿਲੀ।
ਤੁਸੀਂ ਚੰਨੀ ਦੇ ਬਿਆਨ ਦੇ ਹੱਕ 'ਚ ਹੋ ਜਾਂ ਖਿਲਾਫ ਹੋ?
ਭਾਰਤ ਦਾ ਸੰਵਿਧਾਨ ਇਹਦੇ ਹੱਕ 'ਚ ਹੈ, ਦੇਸ਼ ਦਾ ਕਾਨੂੰਨ ਇਹਦੇ ਹੱਕ 'ਚ ਹੈ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੱਕ 'ਚ ਹੈ, ਸਾਹਿਬ ਕਾਂਸ਼ੀ ਰਾਮ ਦੇ ਹੱਕ 'ਚ ਹੈ, ਸਤਿਗੁਰੂ ਨਾਨਕ ਦੇਵ ਮਹਾਰਾਜ ਦੇ ਹੱਕ 'ਚ ਹੈ, ਗੁਰੂ ਰਵਿਦਾਸ ਮਹਾਰਾਜ ਦੇ ਹੱਕ 'ਚ ਹੈ, ਤੇ ਗੜ੍ਹੀ ਦੀ ਕਿਆ ਔਕਾਤ ਹੈ ਹੱਕ 'ਚ ਨਾ ਹੋਵੇ ਜੀ।
ਪਰ ਜਿਸ ਤਰੀਕੇ ਨਾਲ ਉਹ ਕਹਿ ਰਹੇ ਨੇ, ਚਾਹੇ ਉਹਨਾਂ ਨੇ ਆਪਣੀ ਹਾਈ ਕਮਾਂਡ ਨੂੰ ਇਹ ਗੱਲ ਦੱਸਣੀ ਸੀ, ਕੀ ਤੁਹਾਨੂੰ ਲੱਗਦਾ ਹੈ ਕਿ ਬਾਕੀ ਧਿਰਾਂ ਦੇ ਵਿੱਚ ਵੀ ਇਹੀ ਨੁਕਸ ਹੈ? ਉਹ ਵੀ ਕਿਸ ਤਰੀਕੇ ਨਾਲ ਹਿੱਸੇਦਾਰੀ ਜਿਹੜੀ ਨਹੀਂ ਦੇ ਰਹੀਆਂ?
ਦੇਖੋ, ਜਦੋਂ ਅਸੀਂ ਦਲਿਤ ਰਾਜਨੀਤੀ ਪੰਜਾਬ ਦੀ 2021 ਦੇ ਵਿੱਚ ਪੂਰਾ ਔਰਾ ਬਣਾਤਾ, ਹਰ ਪਾਰਟੀ ਕਹਿਣ ਲੱਗੀ ਵੀ ਅਸੀਂ ਡਿਪਟੀ ਸੀਐਮ ਦਲਿਤ ਬਣਾਵਾਂਗੇ। ਜਿਨ੍ਹਾਂ ਨਾਲ ਸਾਡਾ ਗੱਠਜੋੜ ਸੀਗਾ ਬਸਪਾ ਸ਼੍ਰੋਮਣੀ ਅਕਾਲੀ ਉਸ ਵੇਲੇ, ਕਿਉਂਕਿ ਮੈਂ ਬਸਪਾ ਦਾ ਸਟੇਟ ਪ੍ਰੈਜ਼ੀਡੈਂਟ ਸੀ, ਉਹ ਵੀ ਕਹਿਣ ਲੱਗ ਪਏ ਸੀ ਡਿਪਟੀ ਸੀਐਮ ਬਣਾਵਾਂਗੇ, ਤੇ ਅੰਦਰ ਬੈਠ ਕੇ ਕਹਿਣ ਲੱਗ ਪਏ ਤੇ ਲੋਕਾਂ 'ਚ ਪ੍ਰਚਾਰ ਚਲਾ ਗਿਆ ਵੀ ਗੜ੍ਹੀ ਨੂੰ ਡਿਪਟੀ ਸੀਐਮ ਬਣਾਵਾਂਗੇ।
ਜੀ,
ਫਿਰ ਜਦੋਂ ਸੀਐਮ ਦਾ ਰੌਲਾ ਪਿਆ ਵੀ ਸੀਐਮ ਕਿਹਨੂੰ ਲਾਉਣਾ, ਤਾਂ ਢੋਲ ਵਜਾਤੇ, ਜਿੱਦਾਂ ਮੁੱਖ ਮੰਤਰੀ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਆ ਵੀ 1.5 ਕਿਲੋਮੀਟਰ ਦਾ ਮੁੱਖ ਮੰਤਰੀ ਸੀਗਾ, 1 ਕਿਲੋਮੀਟਰ ਮਾਨਯੋਗ ਰੰਧਾਵਾ ਸਾਹਿਬ ਕੋਠੀ ਉੱਤੇ ਢੋਲ।